ਜਿੱਥੇ ਚੰਗਾ ਹੁੰਦਾ ਉੱਥੇ ਬੁਰੇ ਲੋਕਾਂ ਦੀ ਵੀ ਕੋਈ ਕਮੀ ਨਹੀਂ, ਜਿੱਥੇ ਭਲੇ ਇਨਸਾਨ ਰਹਿੰਦੇ ਨੇ ਉੱਥੇ ਬੁਰਿਆਂ ਦੀ ਵੀ ਬੜੀ ਗਿਣਤੀ ਹੈ। ਜਦੋਂ ਗੁਰੂ ਘਰਾਂ ਦੀ ਵਾਧੀ ਸੋਭਾ ਨੂੰ ਵੇਖ ਕੇ, ਜੀਵਾਂ ਨੂੰ ਨਾਮ ਦੇ ਨਾਲ ਜੁੜੇ ਹੋਇਆਂ ਨੂੰ ਵੇਖ ਕੇ, ਪਿਆਰਿਓ, ਉਹਨਾਂ ਦਾ ਮੋਢੀ ਕੌਣ ਸੀ? ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜਿਹੜੇ ਪ੍ਰੇਰਦੇ ਸੀ ਘਰ ਘਰ ਜਾ ਕੇ, ਜਿਨ੍ਹਾਂ ਦੀ ਭਾਸ਼ਣ ਦੇ ਨਾਲ, ਪ੍ਰੇਰੇ ਹੋਏ ਤਰੀਕੇ ਦੇ ਨਾਲ ਸੰਗਤ ਗੁਰੂ ਦੇ ਨਾਲ ਜੁੜ ਜਾਂਦੀ ਸੀ ਬਚਨ ਸੁਣ ਕੇ, ਕਿਉਂਕਿ ਬੋਲਾਂ ਵਿੱਚ ਦਮ ਹੀ ਐਸਾ ਸੀ ਸੰਤ ਗਿਆਨੀ ਜਰਨੈਲ ਸਿੰਘ ਜੀ ਦੇ ਪਿੰਡ ਭਿੰਡਰਾਂ ਵਾਲਿਆਂ ਦੇ ਹਿਰਦੇ ਦੇ ਅੰਦਰ।
ਮੈਂ ਬੂਟਾ ਹਾਂ ਇੱਕ ਅਣਖ ਦਾ, ਜੋ ਨਾਲ ਖੂਨ ਦੇ ਸਿੰਜੇ ਆਏ, ਕੱਤਿਆ ਨਹੀਂ ਮੈਂ ਚਰਖੇ ਨੂੰ, ਮੈਨੂੰ ਚਰਖੜੀਆਂ ਨੇ ਪਿੰਜਿਆ ਏ। ਉਜੜੇ ਆਪ ਉਜਾੜਨ ਵਾਲੇ, ਮੈਂ ਦਿਲ ਦੇ ਵਿੱਚ ਆਬਾਦ ਹਾਂ। ਦੁਨੀਆ ਦੇ ਵਿੱਚ ਚਿੱਕੜ ਦੇ, ਮੈਂ ਜਰਨੈਲ ਸਿੰਘ ਬੇਦਾਗ ਹਾਂ। ਦੁਨੀਆ ਦੇ ਵਿੱਚ ਚਿੱਕੜ ਦੇ, ਮੈਂ ਜਰਨੈਲ ਸਿੰਘ ਬੇਦਾਗ ਹਾਂ।
ਵੇਖੋ, ਉਹ ਯੋਧੇ ਨੂੰ ਮਾਰਨ ਵਾਲੇ, ਸ਼ਹੀਦ ਕਰਨ ਵਾਲਿਆਂ ਦਾ ਅੱਜ ਨਾਮ ਨਹੀਂ ਲਿਆ ਜਾਂਦਾ, ਯਾਦ ਨਹੀਂ ਕੀਤਾ ਜਾਂਦਾ, ਪਰ ਜਿਸ ਯੋਧੇ ਨੇ ਇਹ ਜੀਵਨ ਗੁਰੂ ਦੇ ਲੇਖੇ ਲਾਇਆ, ਉਹਨੂੰ ਬੱਚਾ ਬੱਚਾ ਜਾਣਦਾ। ਕੋਈ ਤੀਰ ਵਾਲਾ ਬਾਬਾ ਕਹਿੰਦਾ, ਕੋਈ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲਾ ਕਹਿੰਦਾ, ਕੋਈ ਜਰਨੈਲ ਸਿੰਘ ਕਹਿੰਦਾ। ਵੇਖੋ, ਸ਼ਰਧਾ ਹੀ ਇੰਨੀ ਹੈ।